ਰੱਬ ਦੇ ਪਿਆਰਿਓ, ਜਦੋਂ ਇਹ ਰੱਬ ਦੇ ਪਿਆਰਿਆਂ ਕੋਲੇ ਆਈਦਾ ਨਾ, ਫਿਰ ਸੰਕੇ ਸੁਣ ਕੇ ਬਾਹਰ ਰੱਖ ਕੇ ਆਈਦੀ ਹੈ, ਭਾਵਨਾ ਬਣਾ ਕੇ ਆਈਦੀ ਹੈ। ਬਾਦਸ਼ਾਹ ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ, ਸਤਿਗੁਰ ਕਹਿੰਦੇ ਰਾਜ ਭਾਗ ਤਾਂ ਤੈਨੂੰ ਦੇ ਦਿਆਂਗੇ, ਓਏ ਸਾਡੀ ਗੱਲ ਵੀ ਮੰਨ ਲਏਗਾ? ਕਹਿੰਦਾ ਮੰਨੂਗਾ ਮਹਾਰਾਜ ਜੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਬਾਦਸ਼ਾਹ ਬਹਾਦਰ ਸ਼ਾਹ ਨੂੰ ਰਾਜ ਭਾਗ ਦਾ ਮਾਲਕ ਬਣਾਤਾ ਹੈ। ਜਦੋਂ ਰਾਜ ਭਾਗ ਆਵੇ ਫਿਰ ਹੰਕਾਰ ਆ ਜਾਂਦਾ ਹੈ, ਮਾਣ ਆ ਜਾਂਦਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਜੂਰ ਸਾਹਿਬ ਦੀ ਧਰਤੀ ਤੇ ਨਾਂਦੇੜ ਗੁਰਦੁਆਰਾ ਹੀਰਾ ਘਾਟ ਬਣਿਆ ਹੋਇਆ ਹੈ। ਇਹ ਬਾਦਸ਼ਾਹ ਬਹਾਦਰ ਸ਼ਾਹ ਹੀਰਾ ਲੈ ਕੇ ਆ ਗਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਕੋਲੇ। ਹੀਰਾ ਮਹਾਰਾਜ ਕਦੇ ਇੱਧਰਲੇ ਹੱਥ 'ਚ ਲੈ ਲੈਂਦੇ ਆ, ਕਦੇ ਇੱਧਰਲੇ ਹੱਥ 'ਚ ਲੈ ਲੈਂਦੇ ਆ। ਬਾਦਸ਼ਾਹ ਬਹਾਦਰ ਸ਼ਾਹ ਕਹਿੰਦਾ, ਇਹੋ ਜਿਹਾ ਹੀਰਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਦੇ ਦੇਖਿਆ ਨਹੀਂ ਹੋਣਾ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਵਾਹ ਓਏ ਵਾਹ, ਆਹ ਕੀ ਸੋਚੀ ਜਾਂਦਾ ਹੈ? ਮਹਾਰਾਜ ਨੇ ਉਹ ਹੀਰਾ ਲੈ ਕੇ ਗੋਦਾਵਰੀ 'ਚ ਵਗਾ ਮਾਰਿਆ। ਹੀਰਾ ਵਗਾ ਕੇ ਗੋਦਾਵਰੀ 'ਚ ਮਾਰਿਆ। ਫਿਰ ਐ ਨਹੀਂ ਸੋਚਿਆ ਵੀ ਮੇਰੇ ਤੋਂ ਭੁੱਲ ਹੋ ਗਈ। ਕਹਿੰਦਾ ਮਹਾਰਾਜ, ਤੁਹਾਨੂੰ ਹੀਰੇ ਦੀ ਕੀਮਤ ਦਾ ਨਹੀਂ ਪਤਾ, ਇਹ ਹੀਰਾ ਬੇਸ਼ਕੀਮਤੀ ਹੈ, ਤੁਸੀਂ ਇਹਨੂੰ ਗੋਦਾਵਰੀ 'ਚ ਵਗਾ ਮਾਰਿਆ। ਮਨ 'ਚ ਸੋਚਦਾ ਸੀ। ਬਾਜਾਂ ਵਾਲੇ ਸਤਿਗੁਰ ਕਹਿੰਦੇ ਬਹਾਦਰ ਸ਼ਾਹ ਕੀ ਸੋਚੀ ਜਾਂਦਾ ਹੈ? ਕਹਿੰਦਾ ਮਹਾਰਾਜ ਹੀਰਾ ਬੜਾ ਕੀਮਤੀ ਸੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਐ, ਓਏ ਆ ਗੋਦਾਵਰੀ 'ਚ ਸਿੱਟਿਆ, ਜਾ ਚੱਕ ਲਿਆ ਹੀਰਾ। ਜਦੋਂ ਗੋਦਾਵਰੀ ਦੇਖਿਆ ਬਹਾਦਰ ਸ਼ਾਹ ਨੇ, ਇਹ ਗੋਦਾਵਰੀ ਦੁੱਧ ਨਾਲ ਭਰੀ ਆਉਂਦੀ ਹੈ ਤੇ ਹੀਰੇ ਮੋਤੀਆਂ ਦਾ ਪਤਾ ਹੀ ਨਹੀਂ ਵੀ ਕਿੰਨੇ ਕੁ ਹੀਰੇ ਮੋਤੀ ਆ ਵਿੱਚ।
ਸਤਿ ਸ੍ਰੀ ਅਕਾਲ।
ਕੱਟ ਦਿੰਦੇ ਨੇ ਸਤਿਗੁਰ ਹਉਮੈ ਵਾਲੇ ਰੋਗ ਨੂੰ, ਕੱਟ ਦਿੰਦੇ ਨੇ ਹਉਮੈ ਵਾਲੇ ਰੋਗ ਨੂੰ।
ਹਉਮੈ ਦੇ ਰੋਗ ਨੂੰ ਮਹਾਰਾਜ ਕੱਟ ਦਿੰਦੇ ਆ ਭਾਈ। ਜਦੋਂ ਕਿਹਾ ਨਾ, ਜਾ ਓਏ ਬਹਾਦਰ ਸ਼ਾਹ, ਜਾ ਕੇ ਦੇਖ ਗੁਦਾਵਰੀ ਦੇ ਵਿੱਚ ਦੁੱਧ ਨਾਲ ਭਰੀ ਆਉਂਦੀ ਆ, ਹੀਰੇ ਮੋਤੀ ਉਹੋ ਜਿਹੇ ਅਨੇਕਾਂ ਹੀ ਪਏ ਆ। ਨਿੰਮੋ ਝੂਣਾ ਜਿਹਾ ਜਿਵੇਂ ਆਪਾਂ ਹੋ ਜਾਂਦੇ। ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਕਹਿੰਦਾ, ਸੱਚੇ ਪਾਤਸ਼ਾਹ, ਭੁੱਲ ਹੋ ਗਈ। ਮਹਾਰਾਜ ਕਹਿੰਦੇ, ਤੈਨੂੰ ਨਹੀਂ ਪਤਾ ਤੈਨੂੰ ਬਾਦਸ਼ਾਹ ਬਹਾਦਰ ਸ਼ਾਹ ਬਣਾਇਆ ਕੀ?